ਕੈਨੇਡਾ ਦੀ air traffic control agency ਨੇ ਬੰਬ ਦੀ ਧਮਕੀ ਕਾਰਨ ਵੀਰਵਾਰ ਦੇਸ਼ ਭਰ ਵਿੱਚ ਫਲਾਈਟਸ ਪ੍ਰਭਾਵਿਤ ਹੋਣ ਦੀ ਚੇਤਾਵਨੀ ਦਿੱਤੀ ਸੀ। ਨੈਵ ਕੈਨੇਡਾ ਨੇ ਕਿਹਾ ਕਿ ਬੰਬ ਦੀ ਧਮਕੀ ਕਾਰਨ ਛੇ ਕੈਨੇਡੀਅਨ ਏਅਰਪੋਰਟਸ ਪ੍ਰਭਾਵਿਤ ਹੋਏ। ਇਹਨਾਂ ਵਿੱਚ ਆਟਵਾ, ਮੌਂਟਰੀਅਲ, ਐਡਮਿੰਟਨ, ਵਿਨੀਪੈਗ, ਕੈਲਗਰੀ ਤੇ ਵੈਨਕੂਵਰ ਏਅਰਪੋਰਟਸ ਸ਼ਾਮਲ ਸਨ। ਏਜੰਸੀ ਨੇ ਹਾਲਾਂਕਿ ਯਾਤਰੀਆਂ ਨੂੰ ਆਪਣੀਆਂ ਏਅਰਲਾਈਨਸ ਨਾਲ ਫਲਾਈਟ ਸਕੇਡਿਊਲ ਚੈੱਕ ਕਰਨ ਲਈ ਆਖਿਆ। ਏਅਰਪੋਰਟ ਅਥਾਰਟੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਬੰਬ ਦੀ ਧਮਕੀ ਕਾਰਨ ਕੈਲਗਰੀ ਦੇ ਏਅਰਪੋਰਟਸ ਵੀ ਪ੍ਰਭਾਵਿਤ ਹੋਏ, ਪਰ ਨਿਯਮਤ ਕਾਰਜਾਂ ਤੇ ਬਹੁਤ ਘੱਟ ਪ੍ਰਭਾਵ ਪਿਆ। ਫੈਡਰਲ ਸਰਕਾਰ ਦੇ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਨੇ ਵੀ ਅਪੀਲ ਕੀਤੀ ਕਿ ਯਾਤਰੀਆਂ ਨੂੰ ਫਲਾਈਟਸ ਵਿੱਚ ਦੇਰੀ ਲਈ ਡਬਲ ਚੈੱਕ ਕਰਨਾ ਚਾਹੀਦਾ ਹੈ। ਕੈਨੇਡਾ ਦਾ ਸਭ ਤੋਂ ਵੱਡਾ ਹਵਾਈ ਅੱਡਾ ਇਹਨਾਂ ਧਮਕੀਆਂ ਤੋਂ ਪ੍ਰਭਾਵਿਤ ਨਹੀਂ ਹੋਇਆ। ਗ੍ਰੇਟਰ ਟੋਰਾਂਟੋ Airports ਅਥਾਰਟੀ ਨੇ ਕਿਹਾ ਕਿ ਟੋਰਾਂਟੋ ਪੀਅਰਸਨ ਤੇ ਉਡਾਣਾਂ ਬਿਨਾਂ ਦੇਰੀ ਦੇ ਚੱਲ ਰਹੀਆਂ ਹਨ। ਕੈਨੇਡਾ ਦੀ air traffic control agency ਨੇ ਹੁਣ ਦੇਸ਼ ਭਰ ਦੇ ਏਅਰਪੋਰਟਸ ਤੇ ਨਾਰਮਲ ਆਪਰੇਸ਼ਨ ਬਹਾਲ ਹੋਣ ਦੀ ਪੁਸ਼ਟੀ ਕਰ ਦਿੱਤੀ ਹੈ। ਹਾਲਾਂਕਿ ਨੈਵ ਕੈਨੇਡਾ ਨੇ ਯਾਤਰੀਆਂ ਨੂੰ ਇਹ ਕਹਿੰਦੇ ਹੋਏ ਸਿੱਧੇ ਆਪਣੀ ਏਅਰਲਾਈਨਸ ਨਾਲ ਲੇਟੈਸਟ ਅਪਡੇਟਸ ਚੈੱਕ ਕਰਨ ਲਈ ਆਖਿਆ ਹੈ ਕਿ ਦੇਰੀ ਅਜੇ ਵੀ ਹੋ ਸਕਦੀ ਹੈ। ਨੈਵ ਕੈਨੇਡਾ ਨੇ ਕਿਹਾ ਕਿ ਸੁਰੱਖਿਆ ਪ੍ਰੋਟੋਕੋਲ ਦੇ ਮੱਦੇਨਜ਼ਰ ਅਸੀਂ ਧਮਕੀ ਦੀ ਖਾਸ ਪ੍ਰਕਿਰਤੀ ਦਾ ਖੁਲਾਸਾ ਨਹੀਂ ਕਰ ਸਕਦੇ।